ਲੈ ਆ ਚੱਕ ਫ੍ਰੀ ਸੂਟ, ਆ ਚੱਕ ਫ੍ਰੀ, ਆ ਚੱਕ ਭੈਣਾਂ ਵਾਸਤੇ ਬਾਈ ਸੂਟ ਫ੍ਰੀ ਆ ਗਏ ਬਿਲਕੁਲ। ਤੇ ਆ ਨਾਲ ਆਹ ਆਹ ਕੁੜਤੇ ਪਜਾਮੇ ਕਿਵੇਂ ਤਹਿ ਲਾ ਰੱਖੀਆਂ ਨੇਗੀਆਂ?
ਇਹ ਇਹ ਭਾਈਆਂ ਵਾਸਤੇ ਹੈ ਜੀ, ਇਹ ਭਾਈ ਇਹ ਭਾਈਆਂ ਵਾਸਤੇ ਫਰੀ ਦੇਵਾਂਗੇ ਜੀ।
ਅੱਛਾ, ਇਹ ਵੀ ਫ੍ਰੀ ਹੈ। ਅੱਛਾ, ਆ ਲੈ ਚੱਕੋ ਦੋਸਤੋ, ਆ ਦੇਖੋ, ਲੈ ਆ ਲਓ ਵੀ, ਪਹਿਲਾ ਦੁਕਾਨਦਾਰ ਇਹੋ ਜਿਹਾ ਮਿਲੂਗਾ ਜਿਹੜਾ ਜਮੀ ਫ੍ਰੀ ਦੇ ਰਿਹਾ, ਕੋਈ ਪੈਸਾ ਨਹੀਂ ਇਹਨਾਂ ਦਾ, ਬਿਲਕੁਲ ਫ੍ਰੀ ਨੇ।
ਆਹ ਦੇਖੋ, ਆਹ ਫਰੀ, ਇਹ ਵੀ ਭਾਈਆਂ ਵਾਸਤੇ ਫਰੀ ਹੈ ਜੀ। ਆਹ ਦੇਖੋ,
ਦੋਸਤੋ ਕਰਨਾ ਕੀ ਆ, ਤੁਹਾਡੇ ਲਵੇ ਗੂਠਾ ਹੈ, ਗੂਠਾ ਦੱਬਣਾ ਤੇ ਵੀਡੀਓ ਸ਼ੇਅਰ ਕਰਨੀ ਆ। ਜਿਹੜੇ ਵੱਧ ਤੋਂ ਵੱਧ ਸ਼ੇਅਰ ਕਰਨਗੇ ਪਹਿਲੇ ਛੇ ਜਣਿਆਂ ਨੂੰ, ਜਿਹਦੇ ਵਿੱਚੋਂ ਤਿੰਨ ਵੀਰ ਚੁਣੇ ਜਾਣਗੇ ਤੇ ਤਿੰਨ ਭੈਣਾਂ ਚੁਣੀਆਂ ਜਾਣਗੀਆਂ, ਉਹਨਾਂ ਨੂੰ ਬਿਲਕੁਲ ਸੂਟ ਫ੍ਰੀ ਦਿੱਤੇ ਜਾਣਗੇ ਵੱਧ ਤੋਂ ਵੱਧ ਸ਼ੇਅਰ ਕਰਨ ਵਾਲਿਆਂ ਨੂੰ। ਉਹ ਕਿਵੇਂ ਲੈ ਸਕਦੇ ਹੋ ਉਹ ਤੁਹਾਨੂੰ ਵੀਡੀਓ 'ਚ ਬਾਅਦ 'ਚ ਦੱਸਾਂਗੇ, ਪਹਿਲਾਂ ਆਜੋ ਫਿਰ ਰੇਟ ਪੁੱਛ ਲੈਂਦੇ ਆ।
ਆਹ ਦੇਖੋ ਜੀ, ਇਹ ਜਿਹੜਾ ਕੁੜਤਾ ਪਜਾਮਾ ਫਰੀ ਦੇਣਾ ਭਰਾਵਾਂ ਨੂੰ, ਇਹ ਛੋਟੇ ਪੰਨਾ ਦੇ ਨਹੀਂ, ਇਹ ਵੱਡੇ ਪੰਨੇ ਦਾ ਗੀਜਾ ਕੋਟਨ ਸਾਢੇ ਤਿੰਨ।
ਹਾਂਜੀ, ਸੌ ਪਰ ਹਾਂ ਬਿਲਕੁਲ ਸੌ ਪਰਸੈਂਟ ਗੀਜਾ ਕੋਟਨ ਦਾ ਬਾਈ, ਕੋਈ ਐ ਨਹੀਂ ਹੈਗਾ ਵੀ ਚੱਕ ਕੇ ਉਹੀ ਫੜਾ ਦੇਣਗੇ ਦੁਕਾਨ 'ਚੋਂ ਕੋਈ ਟੁਕੜਾ।
ਆਹ ਦੇਖੋ ਜੀ, ਇਹ ਵੱਡੇ ਪੰਨੇ ਦਾ ਕੁੜਤਾ ਪਜਾਮਾ ਜੀ, ਤੁਸੀਂ ਪੰਨਾ ਦੇਖ ਸਕਦੇ ਹੋ ਜੀ, ਵੱਡੇ ਪੰਨੇ ਦਾ ਗੀਜਾ ਕੋਟਨ।
ਠੀਕ ਹੈ ਜੀ। ਅੱਛਾ, ਉਹ ਆਪਣੇ ਕੋਲੇ ਮਤਲਬ ਕੀ ਕੀ ਰੇਟ ਦੇ ਰੇਂਜ ਦੇ ਰੇਂਜ ਸਟਾਰਟ ਕਿੱਥੋਂ ਹੁੰਦੀ ਹੈ?
ਉਹ ਵੀ ਉਹ ਵੀ ਫਰੀ ਨੇ ਜੀ।
ਉਹ ਵੀ ਫ੍ਰੀ ਵਰਗੀ ਹੈ।
ਹਾਂ, ਰੇਟ ਫਰੀ ਵਰਗਾ ਹੈ,
ਆਜੋ ਆਜੋ ਦੋਸਤੋ, ਅੰਦਰ ਆਜੋ, ਅੰਦਰ ਆਜੋ, ਅੰਦਰ ਆਜੋ, ਅੰਦਰ ਆਜੋ, ਵੜ ਜਾਓ ਦੁਕਾਨ 'ਚ।
ਉਹ ਵੀ ਫਰੀ ਵਰਗਾ ਰੇਟ ਹੈ ਜੀ।
ਬਾਈ ਮਸਾਂ ਘੰਟਾ ਹੋ ਗਿਆ ਸਾਨੂੰ, ਦੋ ਘੰਟੇ ਹੋ ਗਏ ਲਾਈਨ 'ਚ ਲੱਗਿਆ ਨੂੰ, ਮਸਾਂ ਮੌਕਾ ਮਿਲਿਆ ਵੀਡੀਓ ਬਣਾਉਣ ਦਾ। ਕਸਟਮਰ ਹੀ ਇੰਨਾ ਇੱਥੇ।
ਆਹ ਦੇਖੋ ਜੀ, ਇਹ ਵੀ ਬਹੁਤ ਫਰੀ ਹੈ ਜੀ, ਇੱਕ ਸੌ ਪੱਚੀ ਰੁਪਏ ਚ ਚੱਕੋ ਜੀ ਸਾਰਾ।
ਇੱਕ ਸੌ ਪੱਚੀ ਰੁਪਏ ਦਾ ਸੂਟ ਦੋਸਤੋ, ਆਹ ਵੀ ਇੱਕ ਸੌ ਪੱਚੀ।
ਆਹ ਦੇਖੋ, ਇੱਕ ਸੌ ਪੱਚੀ ਰੁਪਏ ਜੀ, ਇੱਕ ਸੌ ਪੱਚੀ ਰੁਪਏ। ਮੈਂ ਕਹਿੰਦਾ ਇੱਕ ਸੌ ਪੱਚੀ ਰੁਪਏ।
ਓਏ ਆ ਇੱਕ ਸੌ ਆਹ ਉਹੀ ਨਹੀਂ ਆ ਮੁੰਡੇ ਫੁੱਲਾਂ ਵਾਲੇ, ਉਹ ਕੱਛੇ ਪਾਈ ਫਿਰਦੇ ਨੇ ਨਾਲੇ ਟੀ-ਸ਼ਰਟਾਂ ਬਣਵਾ ਬਣਾ ਕੇ। ਆ ਦੋਸਤੋ ਇਹਦਾ ਟ੍ਰੈਂਡ ਚੱਲ ਰਿਹਾ, ਇਹਦਾ ਟ੍ਰੈਂਡ ਚੱਲ ਰਿਹਾ, ਮੁੰਡੇ ਕੱਛੇ ਬਣਵਾਉਂਦੇ ਨੇ, ਟੀ-ਸ਼ਰਟਾਂ ਬਣਵਾਉਂਦੇ ਨੇ, ਉਹੀ ਕੱਪੜਾ ਇਹ, ਇਹਨੂੰ ਪ੍ਰੈਸ ਕਰਨ ਦੀ ਵੀ ਲੋੜ, ਮਤਲਬ ਰੰਗ ਰੁੰਗ ਵੀ ਨਹੀਂ ਨਿਕਲਦਾ ਹੁਣ ਇਹਦਾ।
ਆਹ ਕੁਛ ਵੀ ਨਹੀਂ। ਆਹ ਦੇਖੋ ਵੀਰ ਜੀ, ਇੱਕ ਸੌ ਪੱਚੀ ਰੁਪਏ,
ਆ ਚੱਕ ਲੈ ਇੱਕ ਸੌ, ਲੈ ਸੇਲ ਦੇਖ ਲਓ ਬਾਈ, ਇੱਕ ਸੌ ਪੱਚੀ ਚੱਕ ਬਾਈ।
ਇੱਕ ਸੌ ਪੱਚੀ ਰੁਪਏ। ਆਹ ਦੇਖੋ ਵੀਰ ਜੀ, ਇੱਕ ਸੌ ਪੱਚੀ ਰੁਪਏ, ਇੱਕ ਸੌ ਪੱਚੀ ਰੁਪਏ, ਇੱਕ ਸੌ ਪੱਚੀ ਰੁਪਏ।
ਪਹਿਲਾਂ ਐਂ ਦੱਸੋ, ਪਹਿਲਾਂ ਐਂ ਦੱਸੋ ਵੀ ਦਿਮਾਗ ਦਮੂਗ ਤਾਂ ਠੀਕ ਹੈ, ਮਤਲਬ ਕਿਤੇ ਓਏ ਦੁਕਾਨ ਲਟਾਉਣ ਲੱਗ ਰਿਹਾ ਬੰਦਾ, ਦੇਖ ਲਓ।
ਦਿਮਾਗ ਸੈੱਟ ਹੈ, ਪਤਾ ਕੀ ਸਾਰਾ ਕੁਝ ਵੀਰ ਜੀ, ਪਤਾ ਕੀ ਦਿਮਾਗ ਸੈੱਟ ਹੈ।
ਹਾਂ
ਅਸੀਂ ਕਹਿੰਦੇ ਵੀ ਹੁਣ ਮੂਹਰੇ ਤਿਉਹਾਰ ਆ ਰਹੇ ਨੇ, ਜਿਵੇਂ ਰੱਖੜੀ ਆ ਗਈ, ਹਰ ਇੱਕ ਭੈਣ ਤੇ ਭਰਾ ਦਾ ਫਾਇਦਾ ਹੋਵੇ, ਅਸੀਂ ਫਾਇਦੇ ਕਰਕੇ ਦੇ ਰਹੇ ਹਾਂ।
ਹਾਂ ਹਾਂ ਠੀਕ ਹੈ।
ਤੇ ਐਂ ਲਾ ਲਓ ਵੀ ਦੁਕਾਨ ਲਟਾਉਣ ਲੱਗ ਰਹੇ ਹਾਂ।
ਆਜੋ ਦੋਸਤੋ, ਲੁੱਟ ਲਓ ਮੇਲਾ, ਲੁੱਟ ਲਓ, ਐਡਰੈਸ ਪੂਰਾ ਦੇਵਾਂਗੇ, ਲੁੱਟ ਲਓ ਮੇਲਾ, ਵਾਧੂ ਕੁਛ ਹੈ, ਵੱਡੀ ਦੁਕਾਨ ਭਰੀ ਪਈ ਹੈ।
ਆਹ ਦੇਖੋ ਜੀ, ਹਾਂ ਕੱਢੋ ਜੀ, ਕੱਢੋ, ਲਿਆਓ। ਆਹ ਦੇਖੋ ਜੀ, ਇੱਕ ਏਦਾਂ ਹੀ ਸੂਟ ਆਣਗੇ ਦੋ ਦੋ ਸੌ ਰੁਪਏ ਚ।
ਆਹ ਲਓ ਜੀ, ਕੁੱਲ ਦੋ ਸੌ ਦਾ। ਆਹ ਲਓ ਦੋਸਤੋ, ਦੋ ਸੌ ਰੁਪਏ ਦਾ ਦੇਖ ਲਓ ਕਢਾਈ ਵਾਲਾ ਸੂਟ, ਤੇ ਨਾਲ ਪਿਓਰ ਦੀ ਚੁੰਨੀ ਲਾਈ ਪਈ ਹੈ।
ਹਾਂ, ਦੋ ਸੌ ਰੁਪਏ ਚ।
ਲੈ
ਆਹ ਦੇਖੋ ਵੀਰ ਜੀ, ਦੋ ਦੋ ਸੌ ਰੁਪਏ। ਆਹ ਚੱਕ ਲਓ, ਲੁੱਟ ਲਓ, ਦੋ ਸੌ ਰੁਪਏ, ਹਜ਼ਾਰ ਦੇ ਪੰਜ ਆ।
ਆਹ ਲੁੱਟ ਲਓ ਮੇਲਾ। ਲੈ ਆਹ ਦੋ ਸੌ ਦਾ ਦੇਖੋ, ਆਹ ਇੰਨੀ ਕਢਾਈ ਵਾਲਾ ਦੋ ਸੌ ਦਾ ਦੇਵੋਗੇ ਤੁਸੀਂ?
ਹਾਂਜੀ ਹਾਂ, ਲੈ ਕਢਾਈ ਵੀ ਦਿਖਾ ਦਿੰਦੇ ਜੀ, ਅਗਲਾ ਕਹਦੇ।
ਇੰਨੀ ਕਢਾਈ ਵਾਲਾ ਦੋ ਸੌ ਦਾ ਦੇਖ ਲਓ।
ਆਹ ਦੇਖੋ ਜੀ,
ਆਹ ਲੈ ਚੁੰਨੀ ਦੇਖ ਲਓ, ਲੈ ਕਿੰਨੀ ਸੋਹਣੀ ਚੁੰਨੀ ਆ। ਲੈ
ਦੇਖਿਓ ਵੀਰੇ, ਆਹ ਦੇਖੋ ਕਮੀਜ਼ ਸਲਵਾਰ, ਇਹ ਦੋ ਸੌ ਰੁਪਏ ਚ।
ਚੱਕ ਦੋਸਤੋ, ਲੁੱਟ ਲਓ ਮੇਲਾ,
ਆਹ ਦੇਖੋ ਜੀ, ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ, ਲੁੱਟੋ, ਹਜ਼ਾਰ ਦੇ ਪੰਜ ਸੂਟ ਆ।
ਹਜ਼ਾਰ ਦੇ ਪੰਜ ਚੱਕੋ।
ਹਾਂ, ਦੋ ਦੋ ਸੌ ਰੁਪਏ ਜੀ। ਆ
ਆਹ ਦੇਖ ਲਓ, ਆਹ ਦੇਖ ਲਓ, ਮੈਂ ਲੱਗਦਾ ਦੁਕਾਨ ਛੇਤੀ ਸੂਟ ਤੇ ਹੱਥੇ ਨਹੀਂ ਲਾਉਣ ਦਿੰਦਾ ਛੇਤੀ।
ਆ ਵੀ ਦੇਖੋ ਜੀ,
ਆਹ ਦੇਖੋ, ਆਹ ਲੈ, ਆਹ ਚੱਕ, ਲੁੱਟ ਲਓ ਮੇਲਾ।
ਦੋ ਸੌ ਰੁਪਏ ਜੀ, ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ।
ਸੂਟਾਂ ਦੀ ਤਾਂ ਦੋਸਤੋ ਇੰਨੀ ਜ਼ਿਆਦਾ ਲੱਗੋ ਜਿਵੇਂ ਫੈਕਟਰੀ 'ਚ ਹੀ ਆ ਗਏ ਹੁੰਦੇ ਹੋ। ਹਜੇ ਤਾਂ ਉੱਪਰੋਂ ਭਰਿਆ ਪਿਆ, ਦੁਕਾਨ ਲੱਦੀ ਪਈ ਆ, ਤਹਾਂ ਸਟੋਰ ਭਰਿਆ ਪਿਆ ਇਹਨਾਂ ਦਾ, ਉਹ ਵੀ ਦਿਖਾਉਣੇ ਆ।
ਆਹ ਦੇਖੋ ਜੀ, ਹਜ਼ਾਰ ਦੇ ਚਾਰ ਜੀ, ਚਾਰ ਜੀ, ਪੰਜ ਸੌ ਦਾ ਜੋੜਾ ਜੀ, ਢਾਈ ਸੌ ਦਾ ਸੂਟ ਆ,
ਆਹ ਹਜ਼ਾਰ ਦੇ ਚਾਰ, ਆਹਾ ਆਹ ਹਜ਼ਾਰ ਦੇ ਚਾਰ। ਓਏ ਹੋਏ ਓਏ ਹੋਏ ਹੋਏ, ਆਹ ਦੇਖ ਲਓ ਦੋਸਤੋ, ਆਹ ਦੇਖ ਲਓ, ਹਜ਼ਾਰ ਰੁਪਏ ਦੇ ਚਾਰ ਸੂਟ।
ਢਾਈ ਸੌ ਰੁਪਏ ਦਾ ਸੂਟ ਆ,
ਇਹ ਤਾਂ ਐਂ ਲੱਗਦਾ ਵੀ ਬਾਰਾਂ ਤੇਰਾਂ ਸੌ ਦਾ ਸੂਟ ਹੋਵੇ ਜਿਵੇਂ। ਕਿਆ ਬਾਤ ਹੈ, ਕਿਆ ਬਾਤ ਹੈ। ਆ ਜਾਓ ਬਈ, ਆ ਜਾਓ, ਲੁੱਟ ਲਓ ਮੇਲਾ।
ਢਾਈ ਸੌ ਛੱਡ ਦੋ।
ਇੱਥੇ ਕੁਆਲਿਟੀ ਬਹੁਤ ਪਈ ਹੈ, ਸਿਸਟਮ ਹੀ ਬਹੁਤ ਪਿਆ, ਸਮਾਨ ਨਹੀਂ।
ਆ ਲਓ ਭੈਣ ਜੀ, ਆਹ ਦੇਖੋ ਜੀ, ਪੰਜ ਸੌ ਦੇ ਦੋ, ਪਿਓਰ ਕੋਟਨ, ਪਿਓਰ ਦੁਪੱਟਾ, ਐਨ ਵਧੀਆ ਕੋਟਨ ਦਾ, ਢਾਈ ਢਾਈ ਸੌ ਰੁਪਏ ਜੀ।
ਆ ਲੈ, ਇਸ ਤੋਂ ਵਧੀਆ ਹੋਰ ਕੀ ਹੋਊਗਾ? ਢਾਈ ਸੌ ਰੁਪਏ ਦਾ ਸੂਟ ਚੱਕੋ,
ਆਇਓ ਇੱਧਰ, ਢਾਈ ਸੌ ਰੁਪਏ ਜੀ। ਦੇਖੋ ਪਿਓਰ, ਤੇ ਆਹ ਦੁਪੱਟਾ ਵੀ ਦੇਖ ਸਕਦੇ ਹੋ।
ਢਾਈ ਸੌ ਰੁਪਏ ਦਾ ਸੂਟ। ਕਿਆ ਬਾਤ ਹੈ ਯਾਰ, ਕਿਆ ਬਾਤ ਹੈ। ਲੈ ਹਜ਼ਾਰ ਰੁਪਏ ਦੇ ਚਾਰ ਚਾਰ, ਹਜ਼ਾਰ ਰੁਪਏ ਦੇ ਪੰਜ ਪੰਜ ਮਿਲ ਰਹੇ ਨੇ ਯਾਰ ਘਰੇ।
ਆਹ ਦੇਖੋ ਦੁਪੱਟਾ ਜੀ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਨੇ ਜੀ। ਆਹ ਦੇਖੋ ਪੂਰੇ ਢਾਈ ਢਾਈ ਸੌ ਰੁਪਏ ਨੂੰ ਸੂਟ ਆ।
ਕਿਆ ਬਾਤ ਹੈ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਆਹ ਦੇਖੋ ਢਾਈ ਢਾਈ ਸੌ ਰੁਪਏ ਦੇ ਸੂਟ ਆ, ਚੱਕ ਲਓ ਢਾਈ ਸੌ ਰੁਪਏ, ਜਿੱਥੋਂ ਲੁੱਟਿਆ ਜਾਂਦਾ ਲੁੱਟ ਲਓ।
ਚੱਕ ਲੋ, ਲੁੱਟ ਲੋ ਮੇਲਾ, ਲੁੱਟ ਲੋ ਮੇਲਾ, ਲੈ ਜਾਓ।
ਢਾਈ ਢਾਈ ਸੌ ਰੁਪਏ, ਢਾਈ ਢਾਈ ਸੌ ਰੁਪਏ।
ਜਿਹੜਾ ਕੋਈ ਕਹਿੰਦਾ ਵੀ ਮੈਂ ਇਹਨੂੰ ਸੂਟ ਨਹੀਂ ਸਮਾ ਕੇ ਦਿੱਤਾ ਤਾਂ ਮੈਨੂੰ ਸੂਟ ਨਹੀਂ ਸਵਾਇਆ, ਲੈ ਲੈ ਜਾਓ, ਲੰਗਰ ਹੀ ਲਾ ਦਿਓ।
ਇੱਕ ਹਜ਼ਾਰ ਰੁਪਏ 'ਚ ਤਾਂ ਅਸੀਂ ਸਾਰੇ ਟੱਬਰ ਦੇ ਸੂਟ ਦੇ ਦਾਂਗੇ ਜੀ, ਇੱਕ ਹਜ਼ਾਰ ਰੁਪਏ 'ਚ ਲਫਾਫਾ ਭਰ ਕੇ ਬੰਦਾ ਇੱਕ ਹਜ਼ਾਰ ਰੁਪਏ 'ਚ, ਵਿੱਚੇ ਕੁੜਤੇ ਪਜਾਮੇ, ਵਿੱਚੇ ਸੂਟ ਆ।
ਚੱਕ, ਤੇ ਉਹ ਵੀ ਕੁਆਲਿਟੀ ਵਿੱਚੇ ਸੂਟ।
ਹਾਂ, ਇੱਕ ਹਜ਼ਾਰ ਰੁਪਏ 'ਚ ਸਾਰੇ ਪਰਿਵਾਰ ਦੇ।
ਚੱਕ, ਆ ਜਾਓ ਬਸ, ਇਹ ਵੀ ਆਫਰ ਆ। ਆਹ ਦੇਖੋ ਰੰਗ ਦੇਖੋ ਤੁਸੀਂ ਇਹ ਪੂਰਾ।
ਢਾਈ ਸੌ ਰੁਪਏ ਦਾ ਸੂਟ ਚਾਰ ਚਾਰ ਸੌ ਵਾਲਾ ਜੀ।
ਚੱਕੋ ਜੀ,
ਆਹ ਲਓ ਜੀ,
ਆਲ ਓਵਰ ਸੂਟ
ਆਹ ਲਓ। ਇਹ ਜੇ ਕਿਸੇ ਨੇ ਦਸ ਕੁ ਸੂਟ ਲੈਣੇ ਨੇ ਹਜ਼ਾਰ ਰੁਪਏ ਦੇ, ਸੌ ਰੁਪਏ ਸੂਟ ਆ, ਸੌ ਦਾ ਲਾਵਾਂਗੇ ਜੀ, ਸੌ ਦਾ।
ਸੌ ਰੁਪਏ ਦਾ ਸੂਟ, ਉਹ ਕੁੱਲ ਸੌ ਰੁਪਏ ਦਾ ਸੂਟ ਬਈ, ਕੁੱਲ ਸੌ ਰੁਪਏ ਦਾ ਆਲ ਓਵਰ ਸੂਟ ਲੈ ਜਾਓ। ਲੈ ਦੱਸ,
ਰੰਗ ਚਾਰ ਨੇ ਜੀ, ਸੌ ਸੌ ਰੁਪਏ ਨੂੰ, ਸੌ ਰੁਪਏ ਦਾ, ਸੌ ਰੁਪਏ ਦਾ, ਸੌ ਰੁਪਏ ਦਾ, ਸੌ ਰੁਪਏ ਦਾ।
ਚੱਕੋ ਚੱਕੋ ਚੱਕੋ, ਲੁੱਟ ਲੋ ਮੇਲਾ, ਲੁੱਟ ਲੋ ਮੇਲਾ।
ਆਹ ਦੇਖੋ ਇਹਦੇ ਵਿੱਚ ਰੰਗ ਡਿਜ਼ਾਈਨ ਆ।
ਰੰਗ ਡਿਜ਼ਾਈਨ ਵਾਧੂ ਵਾਧੂ ਸਿਸਟਮ ਪਿਆ ਬਾਈ, ਵਾਧੂ ਪਿਆ ਮਾਲ। ਆ ਜਾਓ, ਆ ਜਾਓ, ਅੱਗੇ ਆ ਜਾਓ ਥੋੜਾ ਜਿਹਾ।
ਇੱਕ ਸੌ ਪੱਚੀ ਰੁਪਏ ਦਾ ਸੂਟ ਆ, ਇੱਕ ਸੌ ਪੱਚੀ ਰੁਪਏ ਦਾ, ਇੱਕ ਸੌ ਪੱਚੀ ਰੁਪਏ ਦਾ।
ਚੱਕ, ਨਾਲੇ ਇਹਨਾਂ ਦੇ ਰੰਗ ਫੇਡ ਨਹੀਂ ਹੁੰਦੇ।
ਮੈਂ ਕਹਿੰਦਾ ਜੀ ਫੁੱਲ ਗਰੰਟੀ ਜੀ, ਇੱਕ ਸੌ ਪੱਚੀ ਰੁਪਏ ਦਾ, ਇੱਕ ਸੌ ਪੱਚੀ ਪੱਚੀ ਰੁਪਏ ਦੇ ਸੂਟ ਆ।
ਚੱਕੋ, ਮੈਨੂੰ ਲੱਗਦਾ ਸਮਾਈ ਮਹਿੰਗੀ ਹੋਣੀ, ਸੂਟ ਸਸਤਾ ਹੈ।
ਮੈਂ ਕਹਿੰਦਾ ਜੀ, ਮੈਂ ਕਹਿੰਦਾ ਦਰਜੀਆਂ ਨੂੰ ਵੀ ਲਾਉਣੀ ਚਾਹੀਦੀ ਹੈ ਸੇਲ।
ਚੱਕੋ, ਹਾਂ, ਦਰਜੀਆਂ ਨੂੰ ਸੇਲ।
ਆਹ ਦੇਖੋ ਜੀ, ਇਹ ਜਿਵੇਂ ਸੂਟ ਚਾਰ ਚਾਰ ਸੌ ਰੁਪਏ ਦਾ, ਆਪਾਂ ਵਿੱਚੇ ਦੁਪੱਟਾ ਜੀ, ਵਿੱਚੇ ਸੂਟ ਵਧੀਆ, ਸਿਰਫ ਦੋ ਸੌ ਰੁਪਏ ਦਾ,
ਹਾਂ ਹਾਂ, ਚੱਕ, ਅੱਧਾ ਬਈ ਪੰਜਾਹ ਪਰਸੈਂਟ ਲੈਸ ਚੱਲ ਰਹੀ ਆ, ਦੇਖ ਲਓ ਅੱਧ ਤੇ।
ਦੋ ਸੌ ਰੁਪਏ ਦਾ। ਇਹਦੀ ਤਰੀਕ ਵੀ ਦੇਵਾਂਗੇ ਅਸੀਂ ਵੀ ਇੰਨੀ ਤਰੀਕ ਤੱਕ ਹੋਊਗਾ।
ਅੱਛਾ ਠੀਕ ਹੈ, ਓਕੇ, ਵਿੱਚ ਦੁਪੱਟੇ ਚੱਕੋ।
ਦੋ ਦੋ ਸੌ ਰੁਪਏ ਵਿੱਚੇ ਦੁਪੱਟੇ। ਹਾਂ,
ਅੱਛਾ, ਥੋੜੇ ਜਿਹੇ ਹੋਰ ਵੈਰਾਈਟੀ ਹੋਰ ਵੀ ਦਿਖਾਓ, ਕੋਈ ਤਕੜੀ ਵੈਰਾਈਟੀ ਦਿਖਾਓ।
ਆਹ ਸਾਰੀ ਦਿਖਾਵਾਂਗੇ ਜੀ। ਆਹ ਦੇਖ ਕੈਟ, ਮੈਂ ਤੁਹਾਨੂੰ ਆਹ ਦਿਖਾ ਦੇਣਾ, ਸਾਡੀ ਜਿਹੜੀ ਸਭ ਤੋਂ ਵੱਧ ਵਿਕ ਰਹੀ ਅੱਜ।
ਅੱਛਾ, ਹਾਂ
ਇਹ ਵੀ ਢਾਈ ਸੌ ਰੁਪਏ 'ਚ ਹੈ, ਕਲਰ ਚਾਰ ਡਿਜ਼ਾਈਨ ਬਹੁਤ ਹੋਣਗੇ।
ਹਾਂਜੀ,
ਐਦਾਂ ਇਹਦੇ ਗਲੇ ਤੇ ਪੱਟੀ ਉਹ ਲੱਗੀ ਹੋਈ।
ਠੀਕ ਹੈ ਜੀ।
ਗਲੇ ਤੇ ਪੱਟੀ ਹੈ, ਆ ਗਲਾ ਬਣਦਾ। ਠੀਕ ਹੈ, ਠੀਕ ਹੈ। ਕਾਟਨ ਹੈ ਤਾਂ ਕਾਟਨ ਹੈ, ਬਿਲਕੁਲ ਕਾਟਨ ਹੈ।
ਆਹ ਦੇਖੋ ਪਿਓਰ ਕਾਟਨ ਤੇ ਨਾਲ ਦੁਪੱਟਾ ਜੀ, ਐ ਪੱਟੀ ਗਲੇ ਤੇ ਲੱਗੀ ਹੋਈ ਹੈ, ਸਿਰਫ ਦੋ ਸੌ ਰੁਪਏ ਚ।
ਠੀਕ ਹੈ, ਠੀਕ ਹੈ, ਠੀਕ ਹੈ।
ਨਾ ਜਿਵੇਂ ਮੂਹਰੇ ਬਰੀਆਂ ਨੇ ਜੀ, ਹੁਣ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ, ਅਸੀਂ ਬਰੀਆਂ ਲੈਸ ਤੇ ਬਹੁਤ ਦੇ ਰੱਖੀ ਹੈ, ਐ ਲਾ ਲਓ ਪੰਜਾਹ ਪਰਸੈਂਟ ਲੈਸ ਹੀ ਹੈ।
ਹਾਂ ਹਾਂ ਹਾਂ, ਠੀਕ ਹੈ ਜੀ, ਠੀਕ ਹੈ। ਆ ਲਓ ਚੱਕੋ, ਪੰਜਾਹ ਪਰਸੈਂਟ ਲੈਸ ਤੇ ਆ ਜਾਓ।
ਜਿਵੇਂ ਇਹ ਪੱਚੀ ਪੱਚੀ ਸੌ ਰੁਪਏ ਦਾ ਸੂਟ ਹੈ ਜੀ, ਆਪਾਂ ਦੇਵਾਂਗੇ ਜੀ ਨੌ ਸੌ ਨੱਬੇ ਰੁਪਏ ਦਾ।
ਹਾਂਜੀ ਹਾਂਜੀ, ਸਿਰਫ ਨੌ ਸੌ ਨੱਬੇ ਦਾ।
ਨੌ ਸੌ ਨੱਬੇ ਦਾ ਪੱਚੀ ਸੌ ਵਾਲਾ ਸੂਟ।
ਚੱਕੋ, ਚੁੰਨੀ ਦੇਖੋ ਕਿੰਨੀ ਭਾਰੀ ਹੈ,
ਆਹ ਚੁੰਨੀ ਲੈ ਸਕਦੇ ਹੋ। ਇਹ ਤਰੀਕ ਦਿਨ ਤਰੀਕ ਦੱਸਾਂਗੇ ਵੀ ਕਿੰਨੀ ਤਰੀਕ ਤੱਕ ਚੱਲੂਗਾ ਜੀ ਐਂਡ 'ਚ, ਵੀਡੀਓ ਦੇ ਐਂਡ ਸਾਰੀ ਵੀਡੀਓ ਦੇਖੋ, ਐਂਡ 'ਚ ਤੁਹਾਨੂੰ ਦੱਸਾਂਗੇ।
ਕਿੰਨੀ ਤਰੀਕ ਤੱਕ। ਠੀਕ ਹੈ ਜੀ। ਹਾਂ, ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਜੇ ਜਮੀ ਫ੍ਰੀ ਲੈਣਾ ਹੈ।
ਹਾਂ, ਆਹ ਦੇਖੋ ਜੀ ਨੌ ਸੌ ਨੱਬੇ ਰੁਪਏ 'ਚ ਪੱਚੀ ਸੌ ਵਾਲਾ ਸੂਟ ਜੀ।
ਆ ਚੱਕੋ, ਠੀਕ ਹੈ ਜੀ।
ਹੂੰ
ਆ ਲਓ, ਆ ਹੋਰ ਆ ਗਿਆ, ਲੈ ਰੰਗ ਦਿਖਾ ਦਿਓ, ਰੰਗ ਵਾਧੂ ਮਿਲ ਜਾਣਗੇ। ਰੈੱਡ ਵੀ ਮਿਲ ਜੂਗਾ ਜੀ, ਲਾਲ ਹੁੰਦੇ ਨੇ ਲੋਕ।
ਹਾਂਜੀ ਹਾਂ, ਉਹਦਾ ਉਹਦਾ ਮੇਨ ਹੈ ਪਰੀ ਦਾ।
ਆ ਲਓ, ਆ ਲਓ, ਲਾਲ ਰੰਗ ਵੀ ਚੱਕੋ,
ਜਿਹੜਾ ਇਹ ਹੈ ਜੀ, ਇਹ ਪੰਜ ਸੌ ਨੱਬੇ ਰੁਪਏ ਦਾ ਜੀ।
ਚੱਕੋ ਜੀ।
ਇਹ ਸੂਟ ਪੰਜ ਸੌ ਨੱਬੇ ਰੁਪਏ ਦਾ ਜੀ,
ਆ ਲਓ ਜੀ, ਵਾਧੂ ਕਢਾਈ ਆ, ਕੋਈ ਬੂਟੀਆਂ ਹੀ ਆ, ਉਹੀ ਰੰਗ ਨਹੀਂ ਹੈਗਾ ਬਾਈ, ਕਢਾਈ ਆ। ਆਹ ਦੇਖ ਲਓ, ਜਰੀ ਦੀ ਕਢਾਈ ਕਰੀ ਹੋਈ ਹੈ।
ਪੰਜ ਸੌ ਨੱਬੇ ਰੁਪਏ ਦਾ ਜੀ।
ਆ ਚੱਕੋ ਜੀ,
ਮਾਸਟਰ ਬੱਚੋ
ਆਜੋ ਆਜੋ, ਹੋਰ ਅੱਗੇ ਆਜੋ, ਹੋਰ ਅੱਗੇ ਆਜੋ।
ਉਰੇ ਆ ਜਾਓ।
ਬਾਈ ਕਸਟਮਰ ਇੰਨਾ ਹੁੰਦਾ ਪੈਰ ਧਰਨ ਨੂੰ ਥਾਂ ਨਹੀਂ ਹੁੰਦੀ। ਸਾਨੂੰ ਦੋ ਘੰਟੇ ਹੋ ਗਏ ਖੜਿਆਂ ਨੂੰ, ਤਾਂ ਮਸਾਂ ਲਾਈਨ 'ਚ ਲੱਗ ਕੇ ਵਾਰੀ ਮਿਲੀ ਹੈ। ਲਾਈਨ 'ਚ ਲੱਗ ਕੇ ਵਾਰੀ ਮਿਲਦੀ ਆ। ਬਾਹਰ ਦਿਖਾ ਦਿਓ ਮਾੜਾ ਜਿਹਾ, ਕਸਟਮਰ ਬਾਹਰ ਖੜੇ ਨੇ ਵਿਚਾਰੇ, ਅੰਦਰ ਵੜਨ ਨੂੰ ਥਾਂ ਹੀ ਨਹੀਂ ਮਿਲਦੀ। ਥੋੜਾ ਜਿਹਾ ਦਿਓ ਜੀ ਜਗ੍ਹਾ ਬਾਈ, ਜਗ੍ਹਾ ਵੀ ਮੰਗ ਮੰਗ ਕੇ ਲੈਣੀ ਪੈਂਦੀ ਆ ਉਰੇ।
ਛੇ ਤਿੰਨ ਛੇ ਸੱਤ ਸੌ। ਆਹ ਦੇਖੋ ਜੀ, ਇੱਕ ਸਾਡੇ ਕੋਲ ਇਹ ਸੇਲ ਆਈ ਹੈ ਬਹੁਤ ਸਸਤੇ ਰੇਟਾਂ ਤੇ ਵਿਆਹ ਸ਼ਾਦੀਆਂ ਵਾਸਤੇ।
ਠੀਕ ਹੈ ਜੀ। ਹਾਂ
ਇਹ ਅਸੀਂ ਨਾ ਜਿਵੇਂ ਹਜ਼ਾਰ ਰੁਪਏ ਦਾ, ਪੰਜ ਸੌ, ਸੱਤ ਸੌ ਦੇ ਆ ਸੂਟ ਵਿਕ ਰਹੇ ਨੇ, ਅਸੀਂ ਤੁਹਾਨੂੰ ਉਹ ਨਹੀਂ ਦੇਣੇ ਹੈਗੇ।
ਹਾਂ ਹਾਂ ਹਾਂਜੀ ਹਾਂਜੀ।
ਅਸੀਂ ਡਿਸਕਾਊਂਟ ਕਰਕੇ ਹਜ਼ਾਰ ਦੇ ਤਿੰਨ,
ਆ ਹਜ਼ਾਰ ਦੇ ਤਿੰਨ,
ਤਿੰਨ ਜੀ ਤਿੰਨ,
ਓਏ ਆ ਹਜ਼ਾਰ ਦੇ ਤਿੰਨ ਲੋਕੋ, ਆ ਦੇਖ ਲਓ।
ਹਜ਼ਾਰ ਰੁਪਏ ਚ ਤਿੰਨ ਲਟਾ ਰਹੇ ਜੀ ਮਾਲ ਆ।
ਮੈਂ ਓਏ ਤਿੰਨ ਤਿੰਨ ਸੌ ਦੀ ਤਾਂ ਚੁੰਨੀਆਂ ਹੀ ਨੇ ਇਹ। ਆ ਚੁੰਨੀਆਂ ਦੇਖ ਲਓ ਕਿੰਨੀਆਂ ਹੈਵੀ ਨੇ।
ਗੇਟ ਕਣੀ ਨਿਗਾਹ ਮਰਾ, ਗੇਟ ਦੀ ਕੈਮਰੇ ਦੀ ਨਿਗਾਹ ਮਰਾ ਲਓ।
ਲੈ ਤਿੰਨ ਤਿੰਨ ਸੌ ਢਾਈ ਢਾਈ ਸੌ ਦੀਆਂ ਚੁੰਨੀਆਂ ਹੀ ਨੇ।
ਇੱਕ ਇਹ ਦੇਖੋ ਜੀ, ਇਹ ਆਮ ਨਹੀਂ ਦੇ ਰਹੇ ਆ ਜੀ, ਇਹ ਆਪਣੀ ਦੁਕਾਨ ਪੁਰਾਣੀ ਹੈ ਇੱਥੇ ਬਹੁਤ ਚਿਰ ਦੀ।
ਇਹ ਦਿਓਗੇ ਕੋਈ ਕਹੀ ਜਾਂਦੇ ਆ, ਵੇਚੋਗੇ ਸੱਚੀ ਦਿਓਗੇ
ਵਾਹ, ਅਸੀਂ ਦੇ ਰਹੇ ਹਾਂ ਜਿਹੜਾ ਅਸੀਂ ਬੋਲਦੇ ਹਾਂ।
ਬਾਈ? ਸੁਨਾਮ ਦੇ ਵਿੱਚ ਖੜੇ ਆ, ਐਡਰੈਸ ਦੱਸ ਦਿੰਦੇ ਆ ਪਹਿਲਾਂ, ਕਿੱਥੇ ਜੀ ਖੜੇ ਆਪਾਂ?
ਸਤਿਗੁਰ ਕਲਾਥ, ਬਰਮਸ਼ਰਾ ਮੰਦਰ, ਮਾਲਗਦਾਮ ਰੋਡ, ਰੇਲਵੇ ਰੋਡ ਆ ਜਾ ਕਰੋ ਬੇਸ਼ੱਕ।
ਠੀਕ ਹੈ, ਆ ਰੇਲਵੇ ਰੋਡ ਆ ਜਾਇਆ ਕਰੋ ਜੀ। ਆ ਨਾਲ ਕਿਹੜਾ ਹੋਰ ਚੀਜ਼, ਕਿਹੜੀ ਚੀਜ਼ ਹੈ ਨਾਲ?
ਹਾਂ,
ਮਾਲਕ
ਮੰਨ ਲਓ ਡਾਕਖਾਨਾ ਲਵੀ ਆ ਜਾਂਦਾ ਪੁਰਾਣਾ ਬਰਮਸ਼ਰਾ ਮੰਦਰ ਹੈ ਜੀ।
ਮੰਦਿਰ ਕਿਹੜਾ ਕਹਿੰਦੇ ਤੁਸੀਂ? ਮੰਦਿਰ ਕਿਹੜਾ? ਬਰਮ ਸਿਰਾ ਮੰਦਿਰ ਹੈ, ਉਹਦੇ ਨਾਲ ਹੀ ਆ ਸਤਿਗੁਰ ਕਲਾਥ ਹਾਊਸ।
ਤੁਸੀਂ
ਵੱਡੀ ਸੇਲ ਆ ਬਾਈ, ਜਿਸ ਨੂੰ ਮਰਜ਼ੀ ਕਿਹਨੂੰ ਮਰਜ਼ੀ ਪੁੱਛ ਲਓ, ਸਾਰਿਆਂ ਨੂੰ ਪਤਾ ਹੈ ਸੇਲ ਬਾਰੇ, ਕਿਉਂਕਿ ਇੰਨਾ ਸਸਤਾ ਕਿਤੇ ਹੈ ਹੀ ਨਹੀਂ।
ਵਿੱਕੀ ਉਹ ਆਪਾਂ ਨੂੰ ਦਿਖਾਓ ਕੱਪ
ਸੁਨਾਮ ਦੇ ਵਿੱਚ ਖੜੇ ਆ ਬਾਈ, ਊਧਮ ਸਿੰਘ ਵਾਲਾ ਸੁਨਾਮ ਆ ਪੰਜਾਬ ਦੇ ਵਿੱਚ, ਸੰਗਰੂਰ ਦੇ ਨੇੜੇ, ਸੰਗਰੂਰ ਜ਼ਿਲ੍ਹਾ ਪੈਂਦਾ, ਸੁਨਾਮ ਸਿਟੀ ਆ ਪੰਜਾਬ ਦੇ ਵਿੱਚ। ਆਹ ਲਓ ਜੀ, ਲਓ
ਕਿੰਨੇ ਆਹ ਦੇਖੋ ਜੀ ਸੂਟ ਆ, ਇਹਦਾ ਰੇਟ ਸੁਣੋਗੇ ਤੁਸੀਂ ਹੱਸੋਗੇ।
ਆਹ ਦੇਖੋ ਬਈ, ਹਾਂ,
ਕਿੰਨਾ? ਢਾਈ ਸੌ।
ਇਹਦਾ ਢਾਈ ਸੌ। ਲੋਕਾਂ ਦਾ ਤਾਂ ਬਾਈ ਸਿਰ ਦੁਖਦਾ ਹੁੰਦਾ ਮਹਿੰਗੇ ਰੇਟ ਸੁਣ ਸੁਣ ਕੇ, ਮੈਂ ਪਾਗਲ ਹੋਈ ਜਾਂਦਾ ਸਸਤਾ ਸੁਣ ਸੁਣ ਕੇ।
ਆਹ ਦੇਖੋ ਦੁਪੱਟਾ ਫੜਿਓ ਜੀ,
ਆ ਲਓ,
ਤੇ ਆਹ ਸੂਟ ਹੋਊਗਾ ਸਿਰਫ ਢਾਈ ਸੌ ਰੁਪਏ ਚ।
ਮੈਂ ਕਹਿਣਾ ਤੁਸੀਂ ਕੱਲੀ ਤੁਹਾਡੇ ਬਾਜ਼ਾਰ 'ਚ ਨੇੜੇ ਕੋਈ ਦੁਕਾਨ ਹੋਣੀ, ਕੱਲੀ ਚੁੰਨੀ ਲੈਣ ਵਗ ਜਿਓ, ਆ ਇੰਨੀ ਕਢਾਈ ਵਾਲੀ।
ਢਾਈ ਸੌ ਦਾ ਸੂਟ ਜੀ, ਢਾਈ ਸੌ ਰੁਪਏ ਦਾ। ਆਹ ਦੇਖੋ ਜੀ ਕਲਰ ਆ, ਇਹਦੇ ਵਿੱਚ ਪੂਰੇ ਚਾਲੀ ਪੰਜਾਹ ਕਲਰ ਡਿਜ਼ਾਈਨ ਹੋਣਗੇ ਜੀ। ਢਾਈ ਸੌ ਰੁਪਏ ਦਾ ਸੂਟ ਹੈ ਜੀ ਇਹ। ਚਾਰੇ ਸੂਟ ਆ, ਆਹ ਚਾਰੇ ਸੂਟ ਆ ਹਜ਼ਾਰ ਰੁਪਏ ਦੇ ਹੋਣਗੇ ਜੀ।
ਆ ਲੁੱਟ ਲਓ ਦੋਸਤੋ, ਇਹਦਾ ਦੁਕਾਨ ਲਟਾਉਣ ਤੇ ਲੱਗਿਆ ਹੋਇਆ।
ਲੁੱਟ ਲਓ ਜੀ, ਲੁੱਟ ਲਓ।
ਲੁੱਟ ਲਓ, ਲੁੱਟ ਲਓ ਮੇਲਾ, ਦੁਕਾਨ ਲਟਾਉਣ ਤੇ ਲੱਗਿਆ ਹੋਇਆ। ਅੱਛਾ, ਇਹਦੇ ਨਾਲ ਇਹ ਕੀ ਬਾਤ ਹੈ, ਪਾਕਿਸਤਾਨੀ ਹੈ।
ਆਹ ਲਓ ਜੀ। ਹਾਂਜੀ ਹਾਂ, ਤਿੰਨ ਸੌ ਰੁਪਏ ਦਾ ਇਹ ਇਹ ਸੂਟ ਪਾਕਿਸਤਾਨੀ ਦੁਪੱਟਾ ਪੂਰਾ ਬਾਗ ਹੈ ਜੀ, ਫੁਲਕਾਰੀ ਹੈ।
ਆ ਲਓ, ਕੁੱਲ ਤਿੰਨ ਸੌ ਦਾ ਪਾਕਿਸਤਾਨੀ ਸੂਟ।
ਤਿੰਨ ਸੌ ਰੁਪਏ ਦਾ ਸੂਟ ਹੈ ਜੀ ਇਹ।
ਠੀਕ ਹੈ, ਕੀ ਬਾਤ ਹੈ ਜੀ, ਕੀ ਬਾਤ ਹੈ।
ਜਿੰਨੇ ਮਰਜ਼ੀ ਖਰੀਦ ਸਕਦੇ ਹੋ, ਸੌ ਖਰੀਦੋ, ਸੱਤਰ, ਡੇਢ ਸੌ, ਦੋ ਸੌ ਸੂਟ ਜਿੰਨਾ ਮਰਜ਼ੀ ਖਰੀਦੋ।
ਚਾਹੇ ਇੱਕ ਸੂਟ ਲੈ ਜਾਓ, ਚਾਹੇ ਸੌ ਲੈ ਜਾਓ, ਇਹੀ ਰੇਟ ਹੈ।
ਹਾਂ, ਤੇ ਤੁਹਾਨੂੰ ਫਾਇਦਾ ਇਦੋਂ ਵੀ ਵਧੀਆ ਹੋਊਗਾ ਜੇ ਤੁਸੀਂ ਸ਼ੇਅਰ ਕਰਕੇ ਆਓਗੇ ਤੇ ਸ਼ੇਅਰ ਕਰਕੇ ਸਾਡੇ ਕੋਲੇ ਪਹੁੰਚੋਗੇ।
ਕੀ ਬਾਤ ਹੈ। ਆ ਆ ਆ ਦੇਖੋ, ਆ ਦੇਖੋ, ਆ ਦੇਖੋ, ਗਰਲਿਸ਼ ਸੂਟ ਹੈ, ਗਰਲਿਸ਼ ਸੂਟ ਹੈ, ਜਿਵੇਂ ਕੁੜੀਆਂ ਨੇ ਸਵਾਉਣਾ ਹੋਵੇ, ਕੁੱਲ ਤਿੰਨ ਸੌ ਰੁਪਏ। ਤਿੰਨ ਸੌ ਦਾ ਹੀ ਇਹ ਆ, ਤਿੰਨ ਸੌ ਰੁਪਏ ਦਾ ਕੁੱਲ ਸੂਟ।
ਆਹ ਤਿੰਨ ਸੌ ਦਾ ਜੀ। ਇਹ ਸੂਟ ਸਾਡੇ ਕੋਲੇ ਸੌ ਕੁ ਸੂਟ ਹੈ ਜੀ ਸਾਰਾ, ਵੀ ਜੇ ਤੁਸੀਂ ਦਸ ਦਿਨ ਨੂੰ ਹਫ਼ਤੇ ਨੂੰ ਮੰਗੋ ਤਾਂ ਮਿਲਣਾ ਨਹੀਂ।
ਹਾਂ, ਸਟਾਕ ਲਿਮਟਿਡ ਹੈ, ਸਪੈਸ਼ਲੀ ਗਰਲਿਸ਼ ਹੈ, ਕੁੜੀਆਂ ਵਾਸਤੇ ਹੈ।
ਇਹ ਪੰਜ ਚਾਰ ਦਿਨ ਵਾਸਤੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ।
ਠੀਕ ਹੈ ਜੀ। ਬਾਕੀ ਦੋਸਤੋ ਵੈਰਾਈਟੀ ਬਹੁਤ ਹੈ, ਜੇ ਆਪਾਂ ਵੀਡੀਓ ਦੇ ਵਿੱਚ ਕਵਰ ਕਰਨ ਲੱਗੇ ਮੇਰੇ ਖਿਆਲ 'ਚ ਨਹੀਂ ਕਵਰ ਹੋਣੀ, ਪਰ ਮੈਂ ਤੁਹਾਨੂੰ ਮੋਟਾ-ਮੋਟਾ ਦੱਸ ਦਿੰਦਾ, ਅਗਰ ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਬਾਜ਼ਾਰ ਦੇ ਵਿੱਚ ਕੋਈ ਪੱਚੀ ਸੌ ਤਿੰਨ ਹਜ਼ਾਰ ਦਾ ਸੂਟ ਮਿਲ ਰਿਹਾ ਤਾਂ ਬਾਈ ਹੋਰੀ ਨੌ ਸੌ ਨੱਬੇ ਰੁਪਏ ਦਾ ਸੂਟ ਦੇ ਰਹੇ ਨੇ ਉਸ ਤਰ੍ਹਾਂ ਦਾ।
ਇਹ ਸਰਾਰਾ
ਆ ਸਰਾਰਾ, ਠੀਕ ਹੈ ਜੀ।
ਇੱਕ ਇਹ ਹੈ ਜੀ ਸਰਾਰਾ ਜੀ। ਹਾਂ, ਜਿਵੇਂ ਅੱਜ ਕੱਲ੍ਹ ਕੁੜੀਆਂ ਪਾ ਰਹੀਆਂ ਨੇ ਵਧੀਆ ਵਿਆਹ ਸ਼ਾਦੀਆਂ ਪਾਰਟੀਆਂ ਵਾਸਤੇ ਤੇ ਲਿਜਾ ਸਕਦੇ ਹੋ ਤਾਂ ਰੇਟ।
ਹਾਂ, ਆਹ ਲੈ ਦੇ ਮੈਨੂੰ ਸੋਹਣਿਆ ਸਰਾਰਾ ਵਾਲਾ ਉਹੀ ਹੈ ਇਹ, ਆਹ ਦੇਖ ਲੈ।
ਹਾਂਜੀ, ਆਹ ਦੇਖੋ ਜੀ, ਇਹਦਾ ਰੇਟ ਹੀ ਮੁਫਤ ਹੈ ਜੀ, ਫਰੀ ਹੈ ਤਾਂ ਫਰੀ ਵਾਲਾ ਰੇਟ ਹੈ, ਰੇਟ ਹੀ ਫਰੀ ਵਾਲਾ ਜੀ।
ਹਾਂਜੀ, ਕਿੰਨੇ ਦਾ ਇਹ ਹੈ? ਫ੍ਰੀ ਕਿਵੇਂ? ਕਿ ਕਿੰਨੇ ਦਾ?
ਸਾਢੇ ਪੰਜ ਸੌ ਦੋ।
ਸਾਢੇ ਪੰਜ ਸੌ ਦੇ ਦੋ।
ਦੋ
ਲੈ ਆ ਸਾਢੇ ਬਈ, ਜੇ ਤੁਸੀਂ ਰੈਡੀਮੇਡ ਲੈਣ ਜਾਓਗੇ ਨਾ, ਮਤਲਬ ਨੌ ਸੌ ਹਜ਼ਾਰ ਦਾ ਤਾਂ ਹੋਊਗੀ ਘੱਟੋ ਘੱਟ।
ਮੈਂ ਕਹਿੰਦਾ ਜੀ ਹਜ਼ਾਰ ਰੁਪਏ ਤੋਂ ਉੱਪਰ ਹੈ, ਅਸੀਂ ਦੇਵਾਂਗੇ ਸਾਢੇ ਪੰਜ ਸੌ ਦੇ ਦੋ।
ਹਾਂ, ਦੋ। ਆ ਲਓ, ਆ ਲੱਗ ਰਹੀ ਆ ਸੇਲ ਬਈ, ਮਾੜਾ ਮਾੜਾ ਬਾਹਰ ਵੀ ਮਾਰ ਕੇ ਦਿਖਾ ਦੇ ਕੈਮਰਾ। ਲਾਈਨ ਲੱਗ ਜਾਂਦੀ ਆ ਬਾਈ, ਕਸਟਮਰਾਂ ਦੀ ਲਾਈਨ ਲੱਗ ਜਾਂਦੀ ਆ ਉਰੇ। ਤੇ ਤਾਂ ਦੋਸਤੋ ਆਪਾਂ ਜੇ ਹਨਾ ਜ਼ਿਆਦਾ ਪੂਰੀ ਵੀਡੀਓ ਕਵਰ ਕਰਨ ਲੱਗੇ, ਕਿਉਂਕਿ ਕਸਟਮਰ ਵੀ ਹੁਣ ਜ਼ਿਆਦੇ ਆ ਗਏ ਤੇ ਆਪਾਂ ਨੂੰ ਇੱਥੇ ਬੰਦ ਕਰਨਾ ਪਊ ਸਿਸਟਮ। ਕੋਈ ਗੱਲ ਨਹੀਂ, ਅਗਲੀ ਵੀਡੀਓ 'ਚ ਆਪਾਂ ਹੋਰ ਤੁਹਾਨੂੰ ਵੈਰਾਈਟੀਆਂ ਦਿਖਾਵਾਂਗੇ। ਤਾਂ ਦੋਸਤੋ ਤੁਸੀਂ ਆ ਸਕਦੇ ਹੋ ਸੁਨਾਮ ਦੇ ਵਿੱਚ, ਭਾਈ ਸਾਹਿਬ ਹੋਰੀ ਤੁਹਾਨੂੰ ਮਿਲਣਗੇ। ਬਾਈ ਹੋਰਾਂ ਨੇ ਬਸ ਫ੍ਰੀ ਵਾਲੀ ਕੰਮ ਕਰ ਰਿਹਾ, ਬਹੁਤ ਸਸਤੇ ਕੱਪੜੇ ਦੇ ਰਹੇ ਨੇ ਤੇ ਮੈਂ ਕਹਿੰਦਾ ਇਸ ਸੇਲ ਦਾ ਲਾਹਾ ਜ਼ਰੂਰ ਖੱਟਣਾ ਚਾਹੀਦਾ। ਸੁਨਾਮ ਦੇ ਵਿੱਚ ਆ ਦੋਸਤੋ, ਸੰਗਰੂਰ ਦਾ ਜ਼ਿਲ੍ਹਾ ਪੈਂਦਾ ਸੁਨਾਮ ਨੂੰ, ਊਧਮ ਸਿੰਘ ਵਾਲਾ ਸੁਨਾਮ। ਤਾਂ ਇੱਥੇ ਆਓ, ਬਾਈ ਉਹਨਾਂ ਨਾਲ ਕੰਟੈਕਟ ਨੰਬਰ ਦਿੱਤੇ ਪਏ ਨੇ, ਕੰਟੈਕਟ ਕਰ ਲਓ। ਜੇ ਨਹੀਂ ਵੀ ਨੰਬਰ ਲੱਗਦਾ, ਕੋਈ ਵੀ ਫੋਨ ਜ਼ਿਆਦਾ ਆਉਣ ਲੱਗਦੇ ਨੇ, ਤਾਂ ਸਿੱਧਾ ਬੱਸ ਚੜ੍ਹ ਕੇ ਜਾਂ ਤੁਹਾਡੇ ਟ੍ਰੇਨ ਆਉਂਦੀ ਆ, ਸਿੱਧਾ ਸੁਨਾਮ ਆ ਜਾਓ।
ਆ ਕੇ ਸੁਨਾਮ ਸਤਿਗੁਰ ਕਲਾਥ ਹਾਊਸ ਦੇ ਉੱਤੋਂ ਜਿਹੜਾ ਲ- ਮੇਲਾ ਲੱਗਿਆ ਹੋਇਆ, ਇਹਨੂੰ ਲੁੱਟ ਲਓ। ਬਾਈ ਹੋਰਾਂ ਨੇ ਇੱਕ ਹੋਰ ਘੈਂਟ ਸਕੀਮ ਦਿੱਤੀ ਹੈ, ਕਹਿੰਦੇ ਜੇ ਕੋਈ ਬੱਸ ਤੇ ਆਊਗਾ ਜਾਂ ਕੋਈ ਟ੍ਰੇਨ ਤੇ ਆਊਗਾ ਤਾਂ ਅ, ਸਟੇਸ਼ਨ ਤੋਂ ਜਾਂ ਬੱਸ ਤੋਂ ਉਰੇ ਆਉਣ ਜਾਣ ਦਾ ਕਿਰਾਇਆ ਬਿਲਕੁਲ ਮੁਫਤ ਹੈ।
ਆਟੋ ਦਾ।
ਆਟੋ ਦਾ ਆਟੋ ਦਾ ਕਿਰਾਇਆ ਬਾਈ ਜੀ ਕੋਈ ਨਹੀਂ ਲੱਗਣਾ ਤੁਹਾਡਾ, ਇਹ ਬਾਈ ਹੋਰੀ ਆਪੇ ਪੈਸੇ ਦੇਣਗੇ, ਆਉਣ ਜਾਣ ਦਾ ਤੁਹਾਡਾ ਫ੍ਰੀ ਹੈ।